ਵੈਸੇ ਕਾਰਜ ਮਨੁੱਖ ਦਾ ਇਹ ਹੈ ਕਿ ਜੀਵ ਆਤਮਾ ਪਰਮਾਤਮਾ ਵਿੱਚ ਮਿਲ ਜਾਵੇ। ਇਹ ਕਾਰਜ ਅਸੀਂ ਕਰਨ ਹੀ ਆਏ ਹਾਂ ਸੰਸਾਰ ਦੇ ਅੰਦਰ ਕਿ ਸਾਡੀ ਜਿਹੜੀ ਇਹ ਆਤਮਾ ਹੈ, ਜਿਉਂਦੇ ਜੀ ਪਰਮਾਤਮਾ ਨਾਲ ਮਿਲ ਜਾਵੇ, ਜਿਉਂਦੇ ਜੀ ਮਿਲ ਜਾਈਏ ਅਸੀਂ ਉਹਦੇ ਨਾਲ। ਇੱਕ ਤਾਂ ਹੁੰਦਾ ਨਾ ਮਰਨ ਤੋਂ ਪਿੱਛੋਂ ਮਿਲਣਾ, ਪਰ ਗੁਰਮਤਿ ਨੇ ਮਰਨ ਤੋਂ ਪਿੱਛੋਂ ਮਿਲਣ ਦੀ ਗੱਲ ਨਹੀਂ ਕੀਤੀ। ਬਾਕੀ ਧਰਮਾਂ 'ਚ ਹੋਏਗੀ ਕਿ ਜੀ ਮਰਨ ਤੋਂ ਪਿੱਛੋਂ ਜੀਵ ਪਰਮਾਤਮਾ ਨਾਲ ਮਿਲਦਾ ਹੈ, ਮਰਨ ਤੋਂ ਪਿੱਛੋਂ ਇਹ ਜੀਵ ਮੁਕਤ ਹੁੰਦਾ ਹੈ। ਦੂਜੇ ਧਰਮਾਂ 'ਚ ਹੋਏਗੀ ਇਹ ਗੱਲ, ਉਹ ਕਹਿੰਦੇ ਨੇ। ਪਰ ਗੁਰਮਤਿ ਦੇ ਅੰਦਰ ਇਹ ਗੱਲ ਪ੍ਰਮਾਣ ਨਹੀਂ। ਮਹਾਰਾਜ ਕਹਿੰਦੇ, ਬੀਣੀ ਕਹੈ ਸੁਣੋ ਰੇ ਸੰਤੋ, ਮਰਨ ਮੁਕਤ ਕਿਨ ਪਾਈ। ਭਗਤ ਬੇਣੀ ਜੀ ਕਹਿੰਦੇ, ਕਹਿੰਦੇ ਹੇ ਸੰਤ ਜਨੋ, ਹੇ ਗੁਰਮੁਖੋ, ਮਰਨ ਤੋਂ ਪਿੱਛੋਂ ਕਿਹਨੇ ਮੁਕਤੀ ਪਾਈ ਹੈ? ਕਿਹਨੇ ਜਾਣਨਾ ਹੈ ਕਿ ਬੰਦਾ ਮਰਨ ਤੋਂ ਪਿੱਛੋਂ ਮੁਕਤ ਹੁੰਦਾ ਹੁੰਦਾ ਹੈ? ਮਿਲਣਾ ਹੈ, ਮੁਕਤ ਹੋਣਾ ਹੈ ਤਾਂ ਜਿਉਂਦੇ ਜੀ ਮਿਲ, ਜਿਉਂਦੇ ਜੀ ਮੁਕਤ ਹੋ। ਉਹਦੀ ਆਗਿਆ ਚੱਲ। ਮਹਾਰਾਜ ਕਹਿੰਦੇ, ਮਰਨ ਤੋਂ ਪਿੱਛੋਂ ਜੇ ਇਹ ਗੱਲ ਸੋਚੇਗਾ ਕਿ ਜੀ ਮੈਂ ਮੁਕਤ ਹੋ ਜਾਣਾ ਹੈ, ਸਤਿਗੁਰੂ ਕਹਿੰਦੇ ਕਿਹਨੇ ਵੇਖਣਾ ਹੈ ਤੈਨੂੰ ਕਿ ਤੂੰ ਮੁਕਤ ਹੋਇਆ ਜਾਂ ਨਹੀਂ ਹੋਇਆ? ਕਿਸੇ ਨੇ ਨਹੀਂ ਵੇਖਣਾ। ਭਗਤ ਨਾਮਦੇਵ ਜੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ, ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਕਿ ਜੇ ਮਰਨ ਤੋਂ ਪਿੱਛੋਂ ਤੂੰ ਮੁਕਤੀ ਦੇਗਾ, ਕਿਸੇ ਨੇ ਮੁਕਤੀ ਨੂੰ ਜਾਣਨਾ ਹੀ ਹੈ ਨਹੀਂ ਕਿ ਜੀ ਮੈਂ ਮੁਕਤ ਹੋਇਆ, ਨਹੀਂ ਹੋਇਆ। ਜਿਉਂਦੇ ਜੀ ਮੁਕਤ ਹੋ। ਮਹਾਰਾਜ ਕਹਿੰਦੇ, ਜਿਉਂਦੇ ਜੀ ਕਿਵੇਂ ਮੁਕਤ ਹੋ? ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਕਹਿੰਦੇ ਉਹਦੀ ਆਗਿਆ ਨੂੰ ਆਪਣੇ ਜੀਵਨ ਵਿੱਚ ਵਸਾ, ਜਿਉਂਦੇ ਜੀ ਮੁਕਤ ਹੋ ਜਾਏ।